ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੈਨੇਡਾ ਦੇ ਵਿੱਚ ਤੇਲ ਕਿਵੇਂ ਪਾਉਂਦੇ ਆ ਗੱਡੀ ਦੇ ਵਿੱਚ। ਤੇ ਗੈਸ ਸਟੇਸ਼ਨ ਲੱਭ ਲਿਓ ਨੀਅਰ ਜਿਹੜਾ ਵੀ ਹੈਗਾ ਤੁਹਾਡੇ। ਅਸੀਂ ਪੈਟਰੋ ਪਾਸ ਆਏ ਆ, ਸਾਨੂੰ ਇਹ ਨੇੜੇ ਪੈਂਦਾ। I mean Petro Canada, Petro Pass ਟਰੱਕਾਂ ਵਾਲਿਆਂ ਦਾ ਹੁੰਦਾ। ਤੇ ਆਜੋ, ਬਾਹਰ ਨਿਕਲ ਕੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਆਪਾਂ ਕਾਰਡ ਪਵਾ ਤੇਲ ਪਵਾ ਸਕਦੇ ਆ। ਆਜੋ ਨਾ, ਆਪਾਂ ਕਾਰਡ ਟੈਪ ਕਰਨਾ ਆ, ਮੇਰੇ ਫੋਨ ਦੇ ਵਿੱਚ ਹੈਗੇ ਆ। Then ਮੈਂ ਕਾਰਡ ਟੈਪ ਕਰਨ ਲੱਗਾ ਆ। ਇਦਾਂ ਆ ਜਾਣੀਆਂ। ਦੋ ਸੌ ਪੰਜਾਹ ਡਾਲਰ ਦਾ ਤੁਸੀਂ ਤੇਲ ਪਾਉਣਾ ਆ। ਮੈਂ ਪੰਜਾਹ ਡਾਲਰ ਦਾ ਪਾਉਣਾ ਹੈ, ਇਸ ਕਰਕੇ ਮੈਂ ਅਦਰ ਅਮਾਉਂਟ ਤੇ ਕਲਿੱਕ ਕਰੂੰਗਾ। ਜਿੱਦਾਂ ਇੱਥੇ ਅਮਾਉਂਟ ਤੁਸੀਂ ਕਿੰਨੇ ਦਾ ਵੀ ਪਵਾ ਸਕਦੇ ਹੋ, ਠੀਕ ਆ। ਤੇ ਜਦੋਂ ਅਮਾਉਂਟ ਤੁਸੀਂ ਫਿਲ ਕਰਤੀ, ਉਸ ਤੋਂ ਬਾਅਦ ਤੁਸੀਂ ਐਂਟਰ ਦੱਬ ਦਿਓ, ਓਕੇ ਕਰ ਦਿਓ। ਫਿਰ ਦੁਬਾਰਾ ਇਹ ਤੁਹਾਡੇ ਤੋਂ ਪਰਮਿਸ਼ਨ ਮੰਗੂਗਾ ਕਾਰਡ ਟੈਪ ਕਰਨ ਦੀ। ਆਪਾਂ ਦੁਬਾਰਾ ਫਿਰ ਕਾਰਡ ਟੈਪ ਕਰ ਦੇਣਾ ਹੈ। ਤੇ ਹੁਣ ਕਹਿੰਦਾ ਆ remove nozzle and push button. ਤੁਸੀਂ ਕਿਹੜਾ ਤੇਲ ਪਾਉਣਾ ਆ? ਆਹ ਦੇਖੋ, ਮੈਂ ਰੈਗੂਲਰ ਯੂਜ਼ ਕਰਦਾ ਹੁੰਦਾ ਆ because ਮੇਰੀ ਗੱਡੀ ਦੇ ਵਿੱਚ ਰੈਗੂਲਰ ਤੇਲ ਪੈਂਦਾ। ਜਿਹੜੇ ਬਾਕੀ ਹੈਗੇ ਆ, ਉਹ ਤੁਸੀਂ ਆਪਣੇ ਅਕੋਰਡਿੰਗ ਟੂ ਹੋਰ ਗੱਡੀਆਂ ਲਈ ਪਵਾ ਸਕਦੇ ਹੋ। ਮੈਂ ਨੋਜ਼ਲ ਕੱਢ ਕੇ ਬਾਹਰ ਤੇ ਰੈਗੂਲਰ ਸਾਈਜ਼ ਪੁਸ਼ ਕਰ ਦੇਣਾ ਆ। ਆ ਰੈੱਡ ਕਲਰ ਗੈਸੋਲੀਨ ਹੁੰਦਾ ਹੈ ਇੱਥੇ ਕਾਰਾਂ ਦੇ ਵਿੱਚ ਜਿਹੜਾ ਪੈਂਦਾ ਹੈ।
ਓਕੇ।
ਆ ਤੇਲ ਪੈਣਾ ਸਟਾਰਟ ਹੋ ਗਿਆ।
ਤੇ ਜੇ ਤੁਹਾਡੇ ਕੋਲ ਕਾਰਡ ਨਹੀਂ ਹੈਗਾ ਟੈਪ ਕਰਨ ਲਈ, ਕੈਸ਼ ਆ, ਕੈਸ਼ ਤੁਸੀਂ ਅੰਦਰ ਜਾ ਕੇ ਤੇ ਉਹਨਾਂ ਤੋਂ ਆਥੋਰਾਈਜ਼ ਕਰਵਾ ਕੇ ਤੇ ਫਿਰ ਤੁਸੀਂ ਤੇਲ ਪਵਾ ਸਕਦੇ ਹੋ।
ਅੱਜ ਠੰਡ ਬਹੁਤ ਜ਼ਿਆਦਾ ਆ। ਆ ਦੇਖੋ, ਮੂੰਹ 'ਚ ਧੂੰਆਂ ਵੀ ਨਿਕਲਦਾ ਹੈ। ਉਹ ਦੇਖੋ, ਜਦੋਂ ਪੰਜਾਹ ਡਾਲਰ ਦਾ ਤੇਲ ਤੁਹਾਡਾ ਡਨ ਹੋ ਜਾਣਾ ਆ ਤੇ ਤੁਸੀਂ ਆਪਣੀ ਨੋਜ਼ਲ ਬਾਹਰ ਕੱਢ ਲਓ, ਇੱਥੇ ਰੱਖ ਦਿਓ ਤੇ ਤੁਹਾਡੀ ਫੋਰ ਰਿਸੀਪਟ ਰਿਸੀਟ ਇਹਨਾਂ ਕੋਲ ਹੈ ਨਹੀਂ, ਪ੍ਰਿੰਟ ਆਊਟ ਆਫ ਆਰਡਰ ਆ। ਤੇ ਜੇ ਤੁਸੀਂ ਰਸੀਟ ਲੈਣਾ ਚਾਹੁੰਦੇ ਹੋ, ਤੁਸੀਂ ਅੰਦਰੋਂ ਵੀ ਪਿਕ ਕਰ ਸਕਦੇ ਹੋ, ਸਾਨੂੰ ਲੋੜ ਨਹੀਂ ਹੈਗੀ। ਸੋ ਆਓ ਆਪਾਂ ਚੱਲਦੇ ਹਾਂ। ਸੋ ਇਸ ਤਰ੍ਹਾਂ ਆਪਾਂ ਕੈਨੇਡਾ ਦੇ ਵਿੱਚ ਫਿਊਲਿੰਗ ਕਰਵਾ ਸਕਦੇ ਹਾਂ ਆਪਣੇ ਕਾਰ ਦੇ ਵਿੱਚ। Thank you so much.